ਲਿਓ ਵੀ, ਇਹ ਤਮੀ ਦੋਵੇਂ ਭਾਈ ਇਹਦੇ ਪਰ ਸਾਈਨ ਕਰ ਦਿਓ ਤੇ ਅੰਗੂਠਾ ਲਗਾ ਦਿਓ, ਠੀਕ ਆ? ਤੇ ਮੈਂ ਤੁਹਾਨੂੰ ਬਤਾ ਦੂੰ, ਆਜ ਇਹ ਬਾਬਾ ਰੋ ਘਰ ਦੇਖਿਓ ਤੋ, ਇਹ ਇਹਰੇ ਮਾਲੇ ਇੱਕ ਕੋਈ ਪਤੀਲਾ ਮਿਲਿਓ ਵਾ ਤੇ ਇੱਕ ਕੋਈ ਮਿਲੀ ਆ ਕੜਾਈ, ਠੀਕ ਆ? ਇਹ ਤਨੇ ਇਹ ਤਨੇ ਮੈਂ ਦੇ ਦੇਣੋ ਆ ਤੇ ਅਬੇ ਆਪਾਂ ਜੋ ਕੁਝ ਵੀ ਛਾਓ ਸਾਰੋ ਵੰਡ ਕੇ ਤੇ ਆਪਾਂ ਵਿਹਲੇ ਹੋਵਾਂ।
ਉਹ ਤੇ ਠੀਕ ਆ ਭਾਈ, ਇਹ ਕਾਈ ਗੱਲ ਅੱਜ ਤੁਮਨੇ ਘਰੇ ਵੀ ਬੁਲਾਇਓ ਪੁਰਾਣੇ ਵੀ ਤੇ ਫੈਲ ਦਿਨੀ ਯਾਰੋ ਕਾਈ ਕੰਮ ਆ?
ਇਹ ਮੈਂ ਤਨੇ ਅੱਜ ਤਾਂ ਬੁਲਾਇਓ ਵਾ ਵੀ ਜਣੋ ਘਰ ਤੋ ਨਾ, ਇਹ ਮਾਰੇ ਬਾਬਾ ਤੋ ਤੇ ਇਹਦੇ ਪਾਛੇ ਹੀ ਮਾਰੇ ਟੱਬਰੇ ਮੀ ਕਿੰਨਾ ਬੰਦਾ ਲੜ ਲੁੜ ਕੇ, ਹਨਾ?
ਹਾਂਜੀ।
ਆਪਣ ਵੀ ਮੂੰਹ ਫੁਲਾ ਕੇ ਬੈਠੇ ਰਹੇ, ਗੁੱਸੇ ਹੋ ਕੇ ਬੈਠੇ ਰਹੇ।
ਇਹ ਤੇ ਛਾ।
ਤੇ ਮੈਂ ਚਾਹੂੰ ਵੀ ਆਜ ਨਾ ਆਪਾਂ ਇਹਨੇ ਵੰਡ ਕੇ ਜੋ ਵੀ ਆ, ਉਹ ਸਾਰੋ ਕਾਈ ਖਤਮ ਕਰ ਲੇਵਾਂ। ਬਾਬਾ ਰੇ ਮਰੇ ਪਰ ਸਾਰੋ ਪੇੜੋ ਆਇਓ, ਸਾਰੋ ਦੇਸ਼ ਆਇਓ, ਪਰ ਚਾਚਾ ਨਹੀਂ ਆਇਓ। ਮੈਨੇ ਇਹ ਗੱਲੇ ਰੋ ਬਹੁਤ ਗੁੱਸੋ ਲੱਗੋ।
ਤਾਰ ਗੱਲ ਭਾਈ ਸਹੀ ਆ, ਬਿਲਕੁਲ ਸਹੀ ਆ। ਇਹਰੇ ਮੀ ਗੁੱਸੋ ਕਰੇ ਵਾਲ ਜਾਇਜ਼ ਆ ਤਾਰ ਗੱਲ। ਪਰ ਮੈਂ ਵੀ ਬੜੋ ਕਿਹੋ ਆਪਣੇ ਬਾਪੇ ਨੇ ਕਿ ਤੂ ਜੋ, ਨਹੀਂ ਗਇਓ। बीस ਸਾਲ रो ਗੁੱਸੋ ਖਾ ਕੇ ਬੈਠੋ ਇਹ ਘਰੇ ਕਰਕੇ, ਸਿਰਫ ਇਹ ਘਰੇ ਕਰਕੇ बीस ਸਾਲ रो ਗੁੱਸੋ ਖਾ ਕੇ ਬੈਠੋ, ਆਪਣੇ ਭਾਈ ਰੇ ਭੋਗੇ ਬਾਰੇ ਵੀ ਨਹੀਂ ਗਇਓ।
ਸੋ ਹਮੀ ਦੋ ਭਾਈਓਂ ਨਾ ਅਭੀ ਫੈਸਲਾ ਕਿਦੋ ਆ ਵੀ ਆਪਾਂ ਨਾ ਇਹ ਬਟਵਾਰੇ ਜਿਹੜੇ ਨੇ ਨਾ, ਜੜੇ ਤੋਂ ਖਤਮ ਕਰ ਦੇਣੋ। ਠੀਕ ਆ?
ਹਾਂਜੀ, ਹਾਂਜੀ, ਸਹੀ ਗੱਲ।
ਕਾਈ ਕਿਦੋ, ਬੜੀ ਸੋਚਾਂ ਪੜ ਗਿਆ।
ਕਾਈ ਨਹੀਂ ਭਾਈ, ਸੋਚਣੋ ਤੇ ਕਾਈ ਆ, ਸੋਚੂ ਹੀ ਪੜਿਓ ਕਿ ਜਣ बीस ਸਾਲ रो ਮਾਰੇ ਡੈਡੀ ਚਾਚਾ ਲੜਤੇ ਆਵੇਂ ਪੜੇ, ਜਣ ਗੱਲ ਥੋੜਾ ਟਾਈਮ ਮੀ ਖਤਮ ਹੋ ਸਕਾ ਹੈ, ਥੋੜੀ ਗੱਲੇ ਕਰਕੇ ਖਤਮ ਹੋ ਸਕਾ ਹੈ। ਉਹਨੂੰ बीस ਸਾਲੋਂ ਵੀ ਦੇ ਹਾਲੇ ਤੱਕ ਖਤਮ ਨਹੀਂ ਹੋਈ ਤੇ ਆਪ ਤੁਰ ਗਇਓ ਕਿ ਗੱਲ ਨਹੀਂ ਖਤਮ ਹੋਈ।
ਕਿ ਭਾਈ ਮਾਰੇ ਕੱਲੇ ਘਰੇ ਰੀ ਕਹਾਣੀ ਨਹੀਂ ਆ, ਇਹ ਘਰੇ ਘਰੇ ਰੀ ਕਹਾਣੀ ਆ। ਜਦੇ ਦੁਈ ਭਾਈ ਵਿਆਹੇ ਜਾਵੇਂ, ਅਲੱਗ-ਅਲੱਗ ਹੋ ਜਾਵੇਂ, ਉਹ ਭਾਵੇਂ ਲੱਖੋਂ ਰੀ ਕਮਾਈ ਕਰ ਲਵੇਂ, ਭਾਵੇਂ ਮੋਟੀ ਮੋਟੀ ਕੋਠੀ ਮਹਿਲ ਘਾਲ ਲਵੇਂ, ਪਰ ਉਹਨੂੰ ਲੜਨੋਂ ਆ ਕੇ ਉਹੀ ਪੁਰਾਣੀ ਜਾਇਦਾਦ ਦੇ ਪਰ ਜਣ ਮਾਰੇ ਬੂਢਿਆਂ ਰਾ ਜਾਂ ਉਹ ਨਿੱਕੀ ਦਹੀ ਜਗ੍ਹਾ ਪਾਛੇ, ਠੀਕ ਆ। ਸੋ ਭਾਈਓ, ਗੱਲ ਇਹਰਾ ਆ ਵੀ ਜਦੇ ਹਮੀ ਇਕਜੁੱਟ ਹੋ ਜੀਆਂ ਨਾ, ਤੇ ਹਮੀ ਕੋਈ ਵੀ ਮੈਦਾਨ ਫਤਿਹ ਕਰ ਸਕਾਂ ਆ। ਸੋ ਮੈਂ ਤਾਂ ਨਹੀਂ ਕਹੂੰ ਵੀ ਆਪਾਂ ਸਾਰੇ ਭਾਈ ਰਲ ਮਿਲ ਕੇ ਰਵਾਂ ਤੇ ਇਹ ਨਿੱਕੀ ਨਿੱਕੀ ਗੱਲੋਂ ਜਣੇ ਗੁੱਸੇ ਹੀ ਇਹ ਦੁਸ਼ਮਣੀ ਹੈ, ਇਹ ਆਪਾਂ ਖਤਮ ਕਰਾਂ। ਸੋ ਹਮੀ ਇਹ ਗੱਲ ਨਾ ਅੱਥਾ ਹੀ ਨਿਬੇੜੇ ਵਾਸਤੇ ਅੱਜ ਇਹ ਚੀਜ਼ ਰੋ ਬਟਵਾਰਾ ਕਰ ਦੇਣਾ, ਤਾਕਿ ਆਪਾਂ ਸਾਰੇ ਭਾਈ ਨਾ ਆਪਣ ਵੀ ਮਿਲ ਜੁਲ ਕੇ ਰਵਾਂ। ਦੇਖ, ਤਮੀ ਵੀ ਬਹੁਤ ਮੋਟੀ ਮੋਟੀ ਕੋਠੀ ਘਾਲ ਲੀਦੀ, ਹਮੀ ਵੀ ਕੋਠੀ ਘਾਲ ਲੀਦੀ, ਹੈ ਨਾ? ਤੇ ਲੜਾਈ ਮਾਰ ਕਸੇ ਪਰ ਤੀ? ਸਿਰਫ ਇੱਕ ਨਿੱਕੇ ਦਹੇ ਘਰੇ ਪਾਛੇ, ਜਣੋ ਮਾਰੇ ਬਾਬਾ ਰੋ ਘਰ ਤੋ, ਇਹਦੇ ਪਾਛੇ ਲੜ ਲੜ ਕੇ ਹਮੀ ਐਡੀ ਐਡੀ ਦੁਸ਼ਮਣੀ ਘਾਲ ਲੀਦੀ। ਭਾਈਓ, ਮਾਰ ਇੱਕੋ ਗੱਲ ਸਮਝ ਲਿਓ, ਜਣੋ ਇੱਕੋ ਉਂਗਲੀ ਆ ਨਾ, ਉਹਨੇ ਕੋਈ ਵੀ ਤੋੜ ਸਕਾ ਆ। ਤੇ ਇਹ ਜੇ ਪੰਜ ਛੇ ਉਂਗਲੀ ਇਕੱਠੀ ਹੋ ਜਾਵਣ ਤੇ ਇੱਕੋ ਮੁੱਕਾ ਬਣ ਜਾਵਾ, ਜਿਹਰੋ ਕੋਈ ਵੀ ਤੋੜ ਕੋਈ ਨਹੀਂ ਆ। ਸੋ ਮੈਂ ਧਾਰੇ ਗੇਲੇ ਇਹ ਗੱਲ ਕਰਨੀ ਚਾਹੂੰ ਵੀ ਆਪਾਂ ਇਹ ਕਲੇਸ਼ੇ ਨੇ ਮੁਕਾ ਕੇ ਨਾ ਤੇ ਆਪਾਂ ਸਾਰੇ ਭਾਈ ਰਲ ਮਿਲ ਕੇ ਰਵਾਂ, ਆਪਣ ਵੀ ਹੱਸਾਂ ਖੇਡਾਂ, ਇੱਕ ਦੂਜੇ ਦੇ ਵਿਆਹ ਸ਼ਾਦੀਆਂ ਵੀ ਆਵਾਂ ਜਾਵਾਂ, ਦੁੱਖੋਂ ਸੁੱਖੋਂ ਵੀ ਆਵਾਂ ਜਾਵਾਂ ਤੇ ਇੱਕ ਦੂਸਰੇ ਗੇਲੇ ਪਿਆਰੇ ਗੇਲੇ ਰਵਾਂ। ਸੋ ਮਾਰ ਤਨੇ ਵੀ।